ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਰਵਨੀਤ ਬਿੱਟੂ ਜੋ ਕਿ ਕਿਸਾਨਾਂ ਵਾਰੇ ਆਏ ਦਿਨੀ ਕੋਈ ਨਾ ਕੋਈ ਵਿਵਾਦਤ ਬਿਆਨ ਦੰਦੇ ਰਹਿੰਦੇ ਨੇ ਅੱਜ ਰਵਨੀਤ ਬਿੱਟੂ ਰਾਜਸਥਾਨ ਦੇ ਵਿੱਚ ਪਹੁੰਚੇ ਹੋਏ ਸੀ ਕਿ ਆਪਣਾ ਰਾਜ ਸਭਾ ਦੇ ਨਾਮਜ਼ਦਗੀ ਪੱਤਰ ਭਰਨ ਵਾਸਤੇ ਦੂਜੇ ਪਾਸੇ ਉਹਨਾਂ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਕਿਸਾਨਾਂ ਦੇ ਉੱਤੇ ਦੋਸ਼ ਲਗਾਏ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਨਹੀਂ ਰੋਕ ਰਹੇ ਕਿਸਾਨ ਜਦੋਂ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀ ਦਿੱਲੀ ਪਹੁੰਚੇ ਤੇ ਉੱਥੇ ਉਹਨਾਂ ਨੇ ਕਿਸਾਨਾਂ ਨੇ rahul gandhi ਤੇ ਮੁਲਾਕਾਤ ਕੀਤੀ ਤੇ ਉਹਦੇ ਪਾਸੇ ਕਿਸਾਨ ਕਹਿੰਦੇ ਨੇ ਵੀ ਅਸੀਂ ਕਿਸੇ ਵੀ ਪਾਰਟੀ ਨੂੰ ਸਮਰਥਨ ਨਹੀਂ ਦਿੰਦੇ ਕਿਸਾਨੋਂ ਕੀ ਨਾਰਾਜ਼ਗੀ ਨਹੀਂ ਆਪ ਕਹਿ ਸਕਤੇ ਇਹ ਕੁਛ ਲੀਡਰ ਜੋ ਕਿਸਾਨ ਲੀਡਰ ਹੈ ਉਹ ਆਪਨੇ ਦੇਖਾ ਹੀ ਹੈ ਪਹਿਲੇ ਤਾਂ ਉਹ ਕਹਿੰਦੇ تھے ਹਮ ਕਿਸੇ ਕੇ ਸਾਥ ਨਹੀਂ ਹੈ ਪਰ ਅਬ ਉਹ ਸਭ ਲੀਡਰਸ਼ਿਪ ਜੋ rahul gandhi ਕੋ ਆਪ ਇੱਕ ਬਾਤ ਸੁਣੀਏ ਮੈਂ ਇੱਕ ਸਪਸ਼ਟ ਕਹਿਣਾ ਚਾਹਤਾ ਹੂੰ ਆਪ ਕਹਿੰਦੇ تھے ਵੀ ਹਮੇ ਜੀ बीजेपी सरकार आगे नहीं आने देती हमें रोक के रखती है ये संगठन थे जो किसान नहीं किसान को कहां टाइम है यार खेत से वो अपना ट्रैक्टर चलाता है मोटर चलाता है उसे काम है और ये अब जब उसी पार्लियामेंट में देश की पार्लियामेंट में जहां बीजेपी की गवर्नमेंट है और प्राइम मिनिस्टर बैठते हैं और सेशन चल रहा था वही किसान लीडर दिल्ली आए भी दिल्ली आके वो पार्लियामेंट के अंदर एंटर भी हुए पार्लियामेंट के एंटर होके राहुल गांधी के दफ्तर में भी बैठे किसी ने रोका उनको ये गलत भरम फैलाया हुआ है और एक बार नहीं दो बार वो मिलके गए हैं हाँ अगर वो कोई भी आदमी बम लेके पत्थर लेके कृपान लेके हथियार लेके आएगा उसे तो आप राजस्थान से भी कोई जाएगा उसे भी रोका जाएगा लेकिन अगर वो किसी से मिलना चाहते हैं दिल्ली जाना चाहते हैं कोई नहीं किसी ने रोका उनको ਸਾਰੀ ਲੀਡਰਸ਼ਿਪ ਮਿਲ ਕੇ ਆਈ ਹੈ ਲੇਕਿਨ ਇੱਕ ਬਾਤ ਮੈਂ ਕਹਿ ਦੂੰ ਚਾਹੇ ਕੋਈ ਵੀ ਸਟੇਟ ਹੋ ਉਹ ਉਸਕਾ ਕਿਸਾਨ ਕਮ ਰੇਟ ਲੈ ਲੇਗਾ ਕਠਿਨਾਈ ਸਹਿ ਲੇਗਾ ਲੇਕਿਨ ਬੀਜੇਪੀ ਸਰਕਾਰ ਨੇ ਜੋ ਐਮਐਸਪੀ ਹੈ ਹਰ ਫਸਲ ਤੇ ਐਮਐਸਪੀ ਹੈ ਉਹ ਪੰਜਾਬ ਔਰ ਹਰਿਆਣਾ ਮੇ ਹੈ ਇੱਕ ਦਾਣਾ ਵੀ ਐਸਾ ਨਹੀਂ ਹੈ ਜੋ ਸਰਕਾਰ ਨਹੀਂ ਉਠਾ 70000 ਕਰੋੜ ਦਾ सत्तर हजार करोड़ की एमएसपी जो दो क्रॉप पे ये कनक है और पैडी है और उसके अलावा जो गन्ना है और कपास है वो अलग एक लाख करोड़ से ऊपर पैसा बन जाता है एक साल का तो ये चीज किसान लीडर हैं जो वो बिल्कुल गमराह कर रहे हैं आज पंजाब में हैं पंजाब सरकार के सामने लेटर लिखी कोई नेशनल हाईवे है ਕੋਈ 에어ਪੋਰਟ ਹੈ ਕੋਈ ਵੀ ਟ੍ਰੈਕ ਹੈ ਰੇਲਵੇ ਦਾ 1 ਬੀ ਇੰਚ ਕੋਈ ਚੀਜ਼ ਬੰਨੇ ਨਹੀਂ ਦਿੰਦੇ ਬਲੈਕਮੇਲ ਕਰ ਰਹੇ ਆ ਸਭ ਕੋ ਜੋ ਕਿਸਾਨ ਹੈ ਉਹ ਜ਼ਮੀਨ ਦੇਣੇ ਕੋ ਤਿਆਰ ਹੈ ਸੋ ਜਿੱਤਾ ਕੀ ਰਵਨੀਤ ਬਿੱਟੂ ਬੋਲੋ ਕਿਸਾਨਾਂ ਦੇ ਉੱਤੇ ਕੀ ਸਵਾਲ ਖੜੇ ਕੀਤੇ ਗਏ ਨੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜੋ ਪ੍ਰੋਜੈਕਟ ਚੱਲ ਰਹੇ ਨੇ ਕਿਸਾਨ ਆਪਣੀ ਜ਼ਮੀਨਾਂ ਦੇਣ ਨੂੰ ਤਿਆਰ ਨੇ ਪਰ ਕੁਝ ਕੁ ਕਿਸਾਨੇ ਜੋ ਬਲੈਕਮੇਲ ਕਰਦੇ ਨੇ ਹੁਣ ਵੇਖਣਾ ਹੋਵੇਗਾ ਇਸ ਮੁੱਦੇ ਨੂੰ ਲੈ ਕੇ ਕਿਸਾਨ ਕੀ ਆਪਣਾ ਬਿਆਨ ਦੰਦੇ ਨੇ ਕੀ ਕਹਿੰਦੇ ਨੇ ਤਾਂ ਸਮਾਂ ਦੱਸੇਗਾ ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ ਤੁਸੀਂ ਦੇਖਦੇ ਰਹੋ ਡੀ5 ਚੈਨ ਪੰਜਾਬੀ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਉਕਵਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ